ਸਤਿ ਸ੍ਰੀ ਅਕਾਲ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Nitesh Kummar Mannat Group ਵੱਲੋਂ। ਦੋਸਤੋ, ਅੱਜ ਆਪਾਂ ਮਿਲਣ ਆਏ ਅਮਨ ਜੀ ਨਾਲ, ਜੋ ਕਿ ਆਪਣੇ ਗਰੁੱਪ ਨਾਲ 2019 ਚ ਜੁੜੇ ਸੀ ਤੇ ਉਹਨਾਂ ਦੀ ਫੈਮਿਲੀ ਉਸ ਟਾਈਮ ਛੋਟੀ ਸੀ। ਆਪਾਂ ਨੇ ਉਹਨਾਂ ਨੂੰ ਸਵਰਾਜ ਇਨਕਲੇਵ ਦੇ ਵਿੱਚ ਸ਼ਿਵਾਲਿਕ ਦੇ ਨੀਅਰ ਕੋਠੀ ਦਿੱਤੀ ਸੀ, ਛੋਟੀ 75 ਗਜ਼ ਦੀ, ਬਹੁਤ ਪਿਆਰੀ ਕੋਠੀ ਸੀ। ਆਪਣੇ ਨਾਲ ਉਸ ਟਾਈਮ ਉਹ ਜੁੜੇ ਸੀ ਤੇ ਉਸ ਤੋਂ ਬਾਅਦ ਹੁਣ ਉਹਨਾਂ ਦੀ ਫੈਮਿਲੀ ਵੀ ਬੜੀ ਹੋ ਗਈ। ਉਹ ਆਪਣੇ ਨਾਲ ਅੱਗੇ ਅੱਗੇ ਹਮੇਸ਼ਾ ਟਾਈਮ ਆਪਣੇ ਨਾਲ ਖੜੇ ਰਹੇ, ਜੁੜੇ ਰਹੇ ਤੇ ਉਹਨਾਂ ਨੇ ਅੱਗੇ ਵੀ ਆਪਣੇ ਨਾਲ ਇਨਵੈਸਟਮੈਂਟ ਕੀਤੀ ਹੈ। ਅੱਜ ਆਪਾਂ ਉਹਨਾਂ ਨੂੰ ਮਿਲੂੰਗੇ ਤੇ ਉਹਨਾਂ ਦਾ ਜੋ ਵੀ ਤਜਰਬਾ, ਐਕਸਪੀਰੀਅੰਸ ਰਿਹਾ, ਉਹ ਤੁਹਾਡੇ ਨਾਲ ਇਸ ਵੀਡੀਓ 'ਚ ਸ਼ੇਅਰ ਕਰੂੰਗੇ। ਆਜੋ ਦੋਸਤੋ, ਚੱਲੀਏ। ਅਮਨ ਜੀ, ਕੀ ਹਾਲ ਚਾਲ ਹੈ ਤੁਹਾਡਾ?
ਵਧੀਆ ਨਿਤੇਸ਼ ਜੀ, ਤੁਸੀਂ ਸੁਣਾਓ, ਠੀਕ ਹੋ?
ਹੋਰ ਵਧੀਆ?
ਸਭ ਵਧੀਆ ਜੀ।
ਘਰ ਪਰਿਵਾਰ ਠੀਕ ਹੈ ਜੀ?
ਸਭ ਵਧੀਆ ਜੀ, ਕਿਰਪਾ ਜੀ।
ਅਮਨ ਜੀ, ਆਪਾਂ ਤੁਹਾਨੂੰ 2019 ਚ ਮਿਲੇ ਸੀ, ਤੁਹਾਨੂੰ ਆਪਾਂ ਗਰੁੱਪ ਵੱਲੋਂ ਆਪਾਂ ਨੇ ਤੁਹਾਨੂੰ ਕੋਠੀ ਦਿੱਤੀ ਸੀ 75 ਗਜ਼ ਦੀ। ਵੀਡੀਓ ਰਾਹੀਂ ਆਪਾਂ ਆਪਣੇ ਕਸਟਮਰਾਂ ਨੂੰ ਦੱਸੂਗੇ ਵੀ ਤੁਹਾਡਾ ਐਕਸਪੀਰੀਅੰਸ ਕਿਸ ਤਰ੍ਹਾਂ ਰਿਹਾ। ਤੁਸੀਂ ਹੁਣ ਮੈਨੂੰ ਆਪਣੀ ਕੋਠੀ ਡਿਟੇਲ ਦੱਸੋ ਜੋ ਤੁਸੀਂ 2019 ਚ ਲਈ ਸੀ, ਕਿੰਨੇ ਦੀ ਲਈ ਸੀ, ਕਿੰਨਾ ਟਾਈਮ ਰਿਹਾ, ਕਿਸ ਤਰ੍ਹਾਂ ਰਿਹਾ ਤਜਰਬਾ ਲੈਣੇ ਦਾ, ਵੇਚਣੇ ਦਾ?
ਠੀਕ ਹੈ। ਠੀਕ ਹੈ ਜੀ।
ਹਾਂਜੀ, ਉਸ ਬਾਰੇ ਦੱਸੋ।
ਮੈਂ ਦੇਖੋ 2019 ਚ ਕੋਠੀ ਲਈ ਸੀ 75 ਗਜ ਦੀ।
ਠੀਕ ਹੈ ਜੀ।
ਇਹ ਜਿਹੜਾ ਇਹ ਆਪਣਾ ਏਰੀਆ ਇਸ ਟਾਈਮ ਪੈਂਦਾ, ਇਹ ਪੈਂਦਾ ਜੀ ਸਵਰਾਜ ਇਨਕਲੇਵ, ਇਹਦੇ ਬਿਲਕੁਲ ਨਾਲ ਹੀ ਬਾਉਂਡਰੀ ਲਾ ਲਓ ਤੁਸੀਂ, ਇਹ ਪੈਂਦੀ ਹੈ ਸ਼ਿਵਾਲਿਕ ਸਿਟੀ।
ਸ਼ਿਵਾਲਿਕ ਸਿਟੀ, ਹਾਂਜੀ।
ਹਾਂਜੀ, ਤੇ ਇਹ ਕੋਠੀ ਮੈਂ ਰਿਤੇਸ਼ ਜੀ ਤੋਂ ਲਈ ਸੀ। ਉਦੋਂ ਕੋਠੀ ਆਹ ਲਈ ਸੀ 27 ਲੱਖ ਰੁਪਏ ਦੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
3-4 ਸਾਲ ਮੈਂ ਇੱਥੇ ਰਿਹਾ ਜੀ।
ਠੀਕ ਹੈ।
3-4 ਸਾਲ ਰਹਿਣ ਤੋਂ ਬਾਅਦ ਹੁਣ ਮੇਰਾ ਦੁਬਾਰਾ ਪਲਾਨ ਬਣ ਗਿਆ ਸੀ ਕਿ ਚਲੋ ਵੀ ਜਿੱਦਾਂ ਮੇਰੀ ਫੈਮਿਲੀ ਵੱਡੀ ਹੋ ਰਹੀ ਹੈ, ਵੀ ਮੈਂ ਥੋੜਾ ਵੱਡਾ ਮਕਾਨ ਲੈ ਲਾਂ।
ਹਾਂਜੀ ਹਾਂ,
ਤੇ ਫਿਰ ਮੈਂ ਕੁਝ ਕੁ ਟਾਈਮ ਪਹਿਲਾਂ, ਥੋੜੇ ਟਾਈਮ ਪਹਿਲਾਂ ਰਿਤੇਸ਼ ਜੀ ਨੂੰ ਫੋਨ ਕਰਿਆ ਸੀ ਕਿ ਵੀ ਮੈਂ ਆਹ ਵਾਲੀ ਕੋਠੀ ਆਪਣੀ ਸੇਲ ਕਰਨੀ ਹੈ ਤੇ ਮੈਨੂੰ ਕੋਈ ਬੜੀ ਕੋਠੀ ਤੁਸੀਂ ਦਿਲਵਾ ਦਿਓ।
ਵੱਡਾ ਮਕਾਨ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਫਿਰ ਉਹਨਾਂ ਨੇ ਦੱਸਿਆ ਕਿ ਸਾਡੇ ਦੋ ਤਿੰਨ ਪ੍ਰੋਜੈਕਟ ਚੱਲ ਰਹੇ ਆ।
ਠੀਕ ਹੈ ਜੀ।
ਤੇ ਜਿਹੜੇ ਉਹਦੇ ਪ੍ਰੋਜੈਕਟ ਚੱਲ ਰਹੇ ਸੀ, ਮੈਂ ਉੱਥੇ ਵਿਜ਼ਿਟ ਕੀਤਾ। ਵਿਜ਼ਿਟ ਕਰਨ ਤੋਂ ਬਾਅਦ ਜਿਹੜਾ ਮੈਨੂੰ ਵਧੀਆ ਪ੍ਰੋਜੈਕਟ ਤੁਹਾਡਾ ਬਹੁਤ ਵਧੀਆ ਲੱਗਿਆ ਸੀ, ਰੰਧਾਵਾ ਰੋਡ ਤੇ ਗੇਟਡ ਸੁਸਾਇਟੀ ਜਿਹੜੀ ਤੁਹਾਡੀ ਬਣੀ ਹੈ, ਤੇ ਉੱਥੇ ਮੈਂ ਹੁਣ ਕੋਠੀ ਫਾਈਨਲ ਕੀਤੀ ਹੈ ਜੀ ਆਪਣੀ।
ਠੀਕ ਹੈ। ਰੰਧਾਵਾ ਰੋਡ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਹੜੀ ਤੁਹਾਨੂੰ ਇਹਨਾਂ ਨੇ ਕੋਠੀ ਦਿੱਤੀ ਸੀ ਤੇ 75 ਗਜ਼ ਦੀ ਸੀ ਇਹ, ਤੁਹਾਨੂੰ ਕਿੰਨੇ ਚ ਪਈ ਸੀ ਇਹ?
ਹਾਂਜੀ ਹਾਂਜੀ। ਇਹ ਮੈਨੂੰ ਉਦੋਂ 27 ਕੁ ਲੱਖ ਰੁਪਏ ਚ ਪਈ ਸੀ। ਤੇ ਮੈਂ 4 ਕੁ ਸਾਲ ਇੱਥੇ ਰਿਹਾ ਜੀ।
ਤੇ ਤੁਸੀਂ ਕਿੰਨਾ ਟਾਈਮ ਇੱਥੇ ਰਿਹਾਇਸ਼? ਅੱਛਾ,
ਨੀਚੇ ਮੈਂ ਆਪ ਰਹਿੰਦਾ ਸੀ ਤੇ ਉੱਪਰ ਮੈਂ ਰੈਂਟ ਤੇ ਦੇਈ ਹੋਈ ਸੀ।
ਠੀਕ ਹੈ।
12 10 12 10 12 ਹਜ਼ਾਰ ਰੁਪਏ ਮੈਨੂੰ ਮੰਥਲੀ ਰੈਂਟ ਆਉਂਦਾ ਸੀ। ਤੇ ਚਲੋ ਮੈਂ ਹੁਣ ਵਧੀਆ ਰਿਹਾ, ਜਿਵੇਂ ਰਿਤੇਸ਼ ਜੀ ਨਾਲ ਟਾਈ ਅਪ ਕਰਿਆ, ਉਹਨਾਂ ਨੇ ਇਹ ਵੀ ਕੋਠੀ ਮੇਰੀ ਵਧੀਆ ਰੇਟ 'ਚ ਸੇਲ ਕਰ ਦਿੱਤੀ ਹੈ।
ਠੀਕ। ਹੂੰ ਹੂੰ ਸੇਲ ਕਰਤੀ ਸੀ।
ਤੇ ਹੁਣ ਮੈਂ ਉਧਰ ਆਪਣਾ ਜਿਹੜੀ ਤੁਹਾਡੀ ਰੰਧਾਵਾ ਰੋਡ ਤੇ ਸਾਈਟ ਹੈ, ਉੱਥੇ ਪਲਾਨ ਕਰੀ ਹੈ ਜੀ ਉਹ ਹੁਣ।
ਤੇ ਜਦੋਂ ਇਹ ਤੁਸੀਂ ਕੋਠੀ ਲਈ ਸੀ ਅਮਨ ਜੀ, ਤੇ ਇਸ ਦੇ ਵਿੱਚ ਜੋ ਤੁਹਾਨੂੰ ਮਟੀਰੀਅਲ ਉਹਨਾਂ ਨੇ ਲਾ ਕੇ ਦਿੱਤਾ ਸੀ ਜਾਂ ਤੁਸੀਂ ਆਪਣੀ ਪਸੰਦ ਦਾ ਲਵਾਇਆ ਸੀ, ਕਿੱਦਾਂ ਵਧੀਆ ਰਿਹਾ ਉਹ?
ਹਾਂ, ਉਦੋਂ ਵੀ ਐਵੇਂ ਹੋਇਆ ਸੀ, ਜਿਹੜੀ ਕੋਠੀ ਸੀ ਮਤਲਬ ਜਿਵੇਂ ਟਾਈਲ ਸੀ, ਉਦੋਂ ਸਪਲੰਜਾ ਟਾਈਲ ਬੜੀ ਵਧੀਆ ਚੱਲਦੀ ਸੀ, ਮੈਂ ਸਪਲੰਜਾ ਦੀ ਟਾਈਲ ਲਾਈ ਸੀ।
ਠੀਕ ਹੈ ਜੀ।
ਅੰਦਰ ਕਿਚਨ ਦਾ ਕੰਮ ਆਪਦੀ ਮਰਜ਼ੀ ਨਾਲ ਕਰਾਇਆ ਸੀ ਤੇ ਰੂਮ ਵਗੈਰਾ ਵੀ ਸਾਰੇ ਆਪਦੀ ਮਰਜ਼ੀ ਨਾਲ ਤਿਆਰ ਕਰਾਏ ਸੀ। ਉਹ ਮਤਲਬ ਬਹੁਤ ਵਧੀਆ ਸੀ ਇਹਨਾਂ ਦਾ, ਜਿਵੇਂ ਜਿਵੇਂ ਮੈਂ ਕਹਿੰਦਾ ਸੀ ਉਵੇਂ ਹੀ ਇਹਨਾਂ ਨੇ ਸਾਰਾ ਤਿਆਰ ਕਰਿਆ ਸੀ ਅੱਗੇ।
ਠੀਕ। ਪੇਪਰ ਵਰਕ, ਰਜਿਸਟਰੀ ਜਾਂ ਮੈਪ ਪਾਸ 'ਚ ਕੋਈ ਦਿੱਕਤ ਤਾਂ ਨਹੀਂ ਹੋਈ?
ਕੋਈ ਦਿੱਕਤ ਨਹੀਂ ਸੀ। ਹਫਤੇ ਦੇ ਵਿੱਚ ਇਹਨਾਂ ਨੇ ਮੇਰਾ ਸਰਕਾਰੀ ਬੈਂਕ ਤੋਂ ਹੀ ਲੋਨ ਕਰਾਤਾ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਤੁਹਾਡਾ ਵਧੀਆ ਤਜਰਬਾ ਰਿਹਾ।
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਅਮਨ ਜੀ, ਤੁਸੀਂ ਸਾਨੂੰ ਆਪਣਾ ਸਵਰਾਜ ਇਨਕਲੇਵ ਵਾਲੀ ਕੋਠੀ ਦਾ ਰਿਵਿਊ ਚੈੱਕ ਕਰਾ ਦਿੱਤਾ ਹੈ ਤੇ ਸਾਡੀ ਆਡੀਅੰਸ ਨੂੰ, ਸਾਡੇ ਕਸਟਮਰ ਨੂੰ, ਜੋ ਤੁਸੀਂ ਰੰਧਾਵਾ ਰੋਡ ਤੇ ਵਿਲਾ ਲੈ ਰਹੇ ਹੈ ਮੰਨਤ ਗਰੁੱਪ ਤੋਂ, ਇੱਕ ਵਾਰੀ ਉਸ ਦਾ ਵੀਡੀਓ 'ਚ ਜ਼ਰੂਰ ਦਿਖਾਓ ਕਿ ਲੋਕੇਸ਼ਨ ਕੀ ਹੈ, ਇੱਦਾਂ ਦਾ ਉੱਥੇ ਤੁਹਾਡਾ ਪ੍ਰੋਜੈਕਟ ਚੱਲ ਰਿਹਾ, ਜੋ ਤੁਹਾਡਾ ਵਿਲਾ ਤਿਆਰ ਹੋ ਰਿਹਾ ਹੈ, ਉਸ ਬਾਰੇ ਇੱਕ ਵੀਡੀਓ 'ਚ ਸਾਡੇ ਕਸਟਮਰਾਂ ਨੂੰ ਜ਼ਰੂਰ ਦੱਸੋ ਉਸ ਬਾਰੇ।
ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਚਲੋ ਆਜੋ ਚੱਲਦੇ ਹਾਂ ਜੀ ਆਪਾਂ ਉੱਧਰ।
ਆ ਜਾਓ, ਆ ਜਾਓ ਦੋਸਤੋ, ਚੱਲੀਏ।
ਠੀਕ ਹੈ ਜੀ। ਆਜੋ ਨਿਤੇਸ਼ ਜੀ, ਤੁਹਾਨੂੰ ਦਿਖਾਵਾਂ ਜਿਹੜਾ ਮੈਂ ਕੋਠੀ ਲਈ ਹੈ ਇਹ, ਤੇ ਇਹਦੇ ਵਿੱਚ ਕੀ ਕੀ ਮੈਂ ਆਪਣੇ ਚੇਂਜਸ ਕਰਾ ਰਿਹਾ ਤੇ ਕੀ ਕੀ ਮੈਂ ਆਪਣੀ ਮਰਜ਼ੀ ਦੇ ਇਹਦੇ ਵਿੱਚ ਕਰਾ ਰਿਹਾ।
ਹਾਂਜੀ, ਠੀਕ ਹੈ ਜੀ।
ਆਜੋ ਤੁਹਾਨੂੰ ਦਿਖਾਣਾ ਹੈ ਜੀ। ਇਹ ਦੇਖੋ, ਮੇਨ ਆਪਣੀ ਜਿਵੇਂ ਐਂਟਰੈਂਸ ਆ ਗਈ, ਇਹਦੇ ਵਿੱਚ WPC loofers use ਕਰੇ ਆ ਜੀ ਇਹ ਉਹਨਾਂ ਨੇ ਮੇਰੀ ਮਰਜ਼ੀ ਨਾਲ ਹੀ ਚੇਂਜ ਕੀਤਾ ਸੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਤੇ ਇੱਧਰ ਜਿਹੜੀ ਕਿਚਨ ਆ ਗਈ ਜੀ ਆਪਣੀ, ਕਿਚਨ ਦੇ ਵਿੱਚ ਜਿਹੜਾ ਬੋਰਡ ਹੈ ਜੀ, ਇਹ ਬੋਰਡ ਇੱਕ ਹੈਵੀ ਕੁਆਲਿਟੀ ਦਾ ਬੋਰਡ ਆਉਂਦਾ HDHMR।
ਹਾਂਜੀ, HDHMR, ਠੀਕ ਹੈ,
ਹਾਂਜੀ, ਇਹਦੀ 10 ਸਾਲ ਦੀ ਗਾਰੰਟੀ ਹੈ ਵੀ ਮੈਂ ਆਨਲਾਈਨ ਚੈੱਕ ਕਰਿਆ ਸੀ। ਫਿਰ ਮੈਂ ਰਿਤੇਸ਼ ਜੀ ਨੂੰ ਦੱਸਿਆ ਕਿ ਆਹ ਮੇਰੀ ਕੋਠੀ ਦੇ ਵਿੱਚ ਤੁਸੀਂ ਚੇਂਜ ਕਰ ਦਿਓ।
ਠੀਕ ਹੈ,
ਫਿਰ ਉਹਨਾਂ ਨੇ ਇਹ ਸਾਰਾ ਚੇਂਜ ਕਰਕੇ ਤੇ HDHMR ਦਾ ਬੋਰਡ ਜੀ ਇਹ ਇਹਦੇ ਵਿੱਚ ਯੂਜ਼ ਕੀਤਾ ਹੈ।
ਠੀਕ ਹੈ,
ਹਾਂਜੀ, ਤੇ ਕੁਝ ਮੈਂ ਚੇਂਜਿੰਗਸ ਆਪਣੇ ਜਿਹੜੇ ਰੂਮ ਨੇ ਇਹਨਾਂ 'ਚ ਵੀ ਕਰਾਈਆਂ ਨੇ, ਆ ਵੀ ਤੁਹਾਨੂੰ ਦੱਸਦਾ ਜੀ, ਆਜੋ।
ਠੀਕ ਹੈ, ਹਾਂਜੀ, ਆ ਜਾਓ।
ਇਹ ਜਿਵੇਂ ਆਪਣਾ ਰੂਮ ਆ ਗਿਆ ਜੀ, ਇਹਦੇ 'ਚ ਪਿੱਛੇ ਫਲੂਟਡ ਪੈਨਲ ਹੈ ਜੀ, ਇਹ ਫਲੂਟਡ ਪੈਨਲ ਆਪਾਂ ਇਹਦੇ 'ਚ ਯੂਜ਼ ਕੀਤਾ ਹੈ ਜੀ।
ਹਾਂਜੀ,
ਤੇ ਉੱਪਰ ਵੀ ਇਹ UV digital sheets ਵਗੈਰਾ ਲਗਾਈਆਂ ਨੇ। ਇਹਦੇ 'ਚ ਦੇਖੋ ਹੈ ਕੀ ਹੈ ਕਿ ਜਿਹੜੀ ਇੱਕ ਰੂਮ ਦੀ ਲੁੱਕ ਹੈ ਨਾ, ਲੁੱਕ ਥੋੜੀ ਵਧੀਆ ਜਿਹੀ ਲੱਗਣ ਲੱਗ ਜਾਂਦੀ ਜੀ ਆਪਣੇ ਆਪ ਨੂੰ, ਉਹ ਚੀਜ਼ ਕਰਕੇ ਆਪਾਂ ਇਹ ਚੇਂਜ ਕਰਾਇਆ ਸੀ ਇਹਨਾਂ ਤੋਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਇਹਦੇ ਵਿੱਚ ਕੀ ਸੀ, ਜੋ ਮੇਰੀ ਇਹਨਾਂ ਨਾਲ ਡੀਲ ਹੋਈ ਸੀ ਕੋਠੀ ਦੀ, ਉਸੇ ਦੇ ਵਿੱਚ ਹੀ ਇਹਨਾਂ ਨੇ ਮੈਨੂੰ ਇਹ ਸਾਰਾ ਚੀਜ਼ ਕਰਾ ਕੇ ਦੇਈ ਹੈ।
ਹਾਂਜੀ, ਕਰਾ ਕੇ
ਐਦਾਂ ਹੀ ਸੇਮ ਜਿਹੜਾ ਨਾਲ ਦੂਸਰਾ ਰੂਮ ਹੈ ਜੀ, ਇਹਦੇ ਵਿੱਚ ਵੀ ਇਹ ਸੇਮ ਇਹੀ ਚੀਜ਼, ਥੋੜੇ ਕਲਰ ਦਾ ਤੇ ਥੋੜਾ ਚੀਜ਼ ਚੇਂਜ ਕਰੀ ਹੈ, ਬਾਕੀ ਵਰਕ ਸਾਰਾ ਸੇਮ ਹੈ ਜੀ।
ਹੂੰ ਹੂੰ ਬਹੁਤ ਵਧੀਆ ਕੰਮ ਕਰਾਇਆ ਬਾਈ।
ਹਾਂਜੀ ਹਾਂ ਨਿਤੇਸ਼ ਜੀ, ਮੇਰਾ ਮੇਨ ਮੋਟਿਵ ਕੀ ਸੀ ਇੱਥੇ ਲੈਣ ਦਾ, ਇੱਕ ਤਾਂ ਦੇਖੋ ਜਿਹੜਾ ਕੰਸਟਰਕਸ਼ਨ ਦਾ ਵਰਕ ਹੈ ਉਹ ਬਹੁਤ ਵਧੀਆ ਹੋਇਆ ਜੀ ਇਹਨਾਂ ਨੇ, ਤੇ ਜਿਵੇਂ ਜੋ ਚੇਂਜਸ ਵੀ ਕਰਨੀਆਂ ਸੀ ਉਹ ਮੇਰੀ ਮਰਜ਼ੀ ਨਾਲ ਇਹਨਾਂ ਨੇ ਸਾਰੀਆਂ ਚੇਂਜਸ ਕੀਤੀਆਂ ਨੇ।
ਹਾਂਜੀ, ਠੀਕ ਹੈ ਜੀ,
ਤੇ ਸੈਕੰਡ ਜਿਹੜੀ ਸਭ ਤੋਂ ਬੜੀ ਇੱਕ ਫੈਮਿਲੀ ਲਈ ਮੇਰੇ ਲਈ ਇੱਕ ਫਸਟ ਪੁਆਇੰਟ ਮੇਨ ਕੀ ਸੀ ਵੀ ਗੇਟਡ ਸੁਸਾਇਟੀ ਹੈ ਟੋਟਲ।
ਠੀਕ ਹੈ ਜੀ। ਗੇਟਡ ਸੁਸਾਇਟੀ ਹੈ।
ਜਿਵੇਂ ਇਹਨਾਂ ਨੇ ਦੱਸਿਆ ਸੀ ਕਿ ਇੱਥੇ 29 ਕੋਠੀਆਂ ਬਣਨਗੀਆਂ, 29 ਕੋਠੀਆਂ ਵਿੱਚ ਸਿਰਫ ਇੱਕ ਫੈਮਿਲੀ ਦੀ ਐਂਟਰੀ ਰਹੂਗੀ।
ਹਾਂਜੀ,
ਔਰ ਸੈਕੰਡ ਇੱਥੋਂ ਅਗਰ ਆਪਾਂ ਰੋਡ ਦੀ ਗੱਲ ਕਰੀਏ ਤਾਂ ਰੋਡ 1 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਰੋਡ ਹੈ ਜੀ, ਜਿਹਦੇ ਵਿੱਚ ਸਾਰੇ ਰੋਡ ਕਵਰ ਹੁੰਦੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਲੁਧਿਆਣੇ ਵਾਲਾ ਵੀ ਜੀ, ਤੁਸੀਂ ਇੱਥੋਂ ਫਲਾਈਓਵਰ ਲਓ ਸਿੱਧੇ ਚੰਡੀਗੜ੍ਹ ਚੱਲ ਜਾਓ, ਇੱਥੋਂ ਫਲਾਈਓਵਰ ਦੇ ਨਾਲ ਹੀ ਸਿੱਧੇ ਤੁਸੀਂ ਅੰਮ੍ਰਿਤਸਰ ਇਹ ਵਾਲੀ ਸਾਈਡ ਵੀ ਜਾ ਸਕਦੇ ਹੋ ਜੀ।
ਮਤਲਬ ਪ੍ਰਾਈਮ ਲੋਕੇਸ਼ਨ ਤੇ ਤੁਹਾਨੂੰ ਵਿਲਾ ਦਿੱਤਾ ਹੈ ਜੋ ਵੀ ਦਿੱਤਾ ਤੁਸੀਂ, ਹੈ ਨਾ?
ਹਾਂਜੀ ਬਿਲਕੁਲ ਜੀ, ਬਿਲਕੁਲ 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 ਜੀ। ਮੇਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੰਮ ਔਰ ਜੋ ਮਟੀਰੀਅਲ ਜਿਵੇਂ ਜਿਵੇਂ ਮੈਂ ਕਿਹਾ ਸੀ ਸੇਮ ਉਹੀ ਮਟੀਰੀਅਲ ਇਹਨਾਂ ਨੇ ਯੂਜ਼ ਕੀਤਾ ਹੈ, ਉਹਦੇ ਵਿੱਚ ਕੁਝ ਵੀ ਇਹਨਾਂ ਨੇ ਕਮੀ ਨਹੀਂ ਰੱਖੀ ਹੈ।
ਹੂੰ ਹੂੰ
ਤੇ ਜੋ ਜੋ ਡਿਜ਼ਾਈਨ ਜੋ ਜੋ ਚੀਜ਼ ਮੈਨੂੰ ਚਾਹੀਦੀ ਸੀ ਸੇਮ ਉਹੀ ਚੀਜ਼ ਤਿਆਰ ਕਰਕੇ ਦਿੱਤੀ ਹੈ ਜੀ।
ਮਤਲਬ ਤੁਹਾਨੂੰ ਵਧੀਆ ਡੀਲ ਦਿੱਤੀ ਹੈ। ਤੇ ਇਹਦੇ ਜਿਹੜੇ ਤੁਹਾਡਾ ਵਿਲਾ ਬਣ ਰਿਹਾ, ਇਹਦੀ ਕਿਆ ਡਿਟੇਲ ਹੈ, ਕਿੰਨਾ ਗਜ ਹੈ?
ਹਾਂਜੀ ਸਰ, ਇਹ 100 ਗਜ਼ ਦੇ ਵਿੱਚ ਹੈ ਜੀ, 20 45 ਦੇ ਦਾ ਸਾਈਜ਼ ਹੈ, 3 ਰੂਮ ਸੈੱਟ ਹੈ ਜੀ, 2 ਰੂਮ ਸੈੱਟ ਨੀਚੇ ਹੈ, ਸਿੰਗਲ ਰੂਮ ਵਿਦ ਕਿਚਨ ਉੱਪਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਜਿਵੇਂ ਉੱਥੇ ਮੈਂ ਆਪ ਰਹਿੰਦਾ ਸੀ, ਨੀਚੇ ਮੇਰਾ ਰੂਮ ਸੀ ਪੁਰਾਣਾ, ਆਪਾਂ ਪਿਛਲੀ ਵੀਡੀਓ 'ਚ ਦੱਸਿਆ ਸੀ, ਐਦਾਂ ਹੀ ਉੱਤੇ ਜਿਹੜਾ ਫਸਟ ਫਲੋਰ ਹੈ ਉਹ ਮੈਂ ਰੈਂਟ ਤੇ ਦੇ ਸਕਦਾ ਜੀ। 10 ਤੋਂ 12,000 ਰੁਪਏ ਮੈਨੂੰ ਇੱਥੋਂ ਵੀ ਇਨਕਮ ਸ਼ੁਰੂ ਹੋ ਜਾਏਗੀ ਜੀ।
ਇਨਕਮ ਹੋ ਜਾਏਗੀ।
ਹਾਂਜੀ ਹਾਂਜੀ
ਮਤਲਬ ਜੇ ਤੁਸੀਂ ਲੋਨ ਵਗੈਰਾ ਵੀ ਕਰਾਉਂਦੇ ਹੋ, ਉਹਦੇ ਵਿੱਚ ਤੁਹਾਡੇ ਹੈਲਪ ਹੋ ਜਾਏਗੀ ਇਨਕਮ।
ਹਾਂਜੀ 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 ਬਿਲਕੁਲ। ਤੇ ਹੋਰ ਵੀ ਮੈਂ ਤਾਂ ਕਸਟਮਰ ਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਅਗਰ ਤੁਸੀਂ ਵੀ ਕੁਝ ਅਗਰ 100 ਗਜ ਦਾ ਕੋਈ ਇਦਾਂ ਦਾ ਵਿਲਾ ਦੇਖ ਰਹੇ ਹੋ ਤਾਂ ਪਲੀਜ਼ ਇੱਕ ਵਾਰ ਵਿਜ਼ਿਟ ਕਰੋ। ਤੁਹਾਡਾ ਗਰੁੱਪ, ਤੁਹਾਡਾ ਸਾਰਾ ਕੰਮ ਬਹੁਤ ਵਧੀਆ ਹੈ ਤੇ ਮੈਂ ਇਹੀ ਦੁਆ ਕਰਨਾ ਚਾਹੁੰਦਾ ਜੀ ਕਿ ਤੁਸੀਂ ਗਰੋ ਕਰੋ, ਸਭ ਵਧੀਆ ਰਹੇ ਜੀ।
ਠੀਕ ਹੈ ਅਮਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਆਪਣਾ ਕੀਮਤੀ ਸਮਾਂ ਦੇਣ ਲਈ ਤੇ ਸਾਡੇ ਕਸਟਮਰ ਨੂੰ ਦੱਸਣ ਵਾਸਤੇ ਵੀ ਤੁਹਾਡਾ ਕਿਸ ਤਰ੍ਹਾਂ ਐਕਸਪੀਰੀਅੰਸ ਰਿਹਾ।
ਠੀਕ ਹੈ Nitesh ਜੀ, thank you ਜੀ, thank you ਜੀ।
ਮਿਲਦੇ ਆਪਾਂ ਬਹੁਤ ਜਲਦੀ। ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਲੋ ਜੀ ਦੋਸਤੋ, ਅੱਜ ਆਪਾਂ ਅਮਨ ਜੀ ਨੂੰ ਮਿਲੇ ਹੈ ਤੇ ਜਿਨ੍ਹਾਂ ਨੂੰ ਜੇ 2019 ਦੇ ਵਿੱਚ ਮੰਨਤ ਗਰੁੱਪ ਨਾਲ ਜੁੜੇ ਸੀ ਤੇ ਇਹਨਾਂ ਨੇ ਪਹਿਲਾਂ ਵੀ ਮੰਨਤ ਗਰੁੱਪ ਤੋਂ ਕੋਠੀ ਲਈ ਸੀ ਆਪਣੇ ਵਾਸਤੇ। ਫਿਰ ਇਹਨਾਂ ਦੀ ਰਿਕੁਆਇਰਮੈਂਟ ਬੜੀ ਹੋ ਗਈ, ਫਿਰ ਇਹਨਾਂ ਨੇ ਆਪਾਂ ਤੋਂ ਬੜੀ ਕੋਠੀ, ਬੜਾ ਵਿਲਾ ਲਿਆ ਏ ਤੇ ਬਹੁਤ ਹੀ ਜੋ ਅੱਛਾ ਤੇ ਪ੍ਰਾਈਮ ਲੋਕੇਸ਼ਨ ਤੇ ਲਿੱਤਾ ਏ ਤੇ ਜਿਹਦੇ ਨੇੜੇ ਤੇੜੇ ਸਾਰੀ ਫੈਸਿਲਿਟੀ ਅਵੇਲੇਬਲ ਹੈ। ਬਾਕੀ ਹੋਰ ਪ੍ਰਾਪਰਟੀ ਦੀ ਜ਼ਿਆਦਾ ਜਾਣਕਾਰੀ ਲਈ ਸਾਡੇ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਕਾਲ ਕਰੋ ਤੇ ਮੰਨਤ ਗਰੁੱਪ ਦੀ ਟੀਮ ਨਾਲ ਕਰੋ ਕੰਟੈਕਟ ਤੇ ਇੱਦਾਂ ਦੀ ਹੋਰ ਵਧੀਆ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਸਤਿ ਸ੍ਰੀ ਅਕਾਲ, ਧੰਨਵਾਦ ਜੀ।